MLA ਦੇ ਵੱਲੋਂ ਨੀਂਹ ਪੱਥਰ ਰੱਖਿਆ ਜਾਂਦਾ, 2 ਸਾਲਾਂ ਬਾਅਦ ਉਸੇ MLA ਦੇ ਵੱਲੋਂ ਉਹ ਨੀਂਹ ਪੱਥਰ ਪੱਟ ਦਿੱਤਾ ਜਾਂਦਾ, ਤੇ ਅੱਜ ਹੱਥ ਖੜੇ ਕਰੀ ਜਾਂਦੇ ਕਿ ਸਾਤਾ ਬੁੱਢਾ ਨਾਲਾ ਸਾਫ਼ ਨਹੀਂ ਹੁੰਦਾ। ਫਿਰ ਤੁਸੀਂ ਨਹੀਂ ਕਰਨਾ ਤਾਂ ਹੋਰ ਕੌਣ ਕਰੂ? ਜਿੰਨ ਉਤਰੂ ਤਾਹਾਂ ਤੋਂ। ਉਹ ਕਹਿੰਦੇ ਨੇ ਕੁਝ ਅਫਸਰ ਐਸੇ ਨੇ ਜਿਨ੍ਹਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ, ਜਿਨ੍ਹਾਂ ਕਰਕੇ ਉਹ ਲੋਕ ਕੰਮ ਨਹੀਂ ਕਰ ਰਹੇ। ਸੂਬੇ ਦੇ ਵਿੱਚ ਸਰਕਾਰ ਤੁਹਾਡੀ ਆ, ਅਫਸਰਸ਼ਾਹੀ ਸਰਕਾਰ ਦੀ ਗੱਲ ਨਾ ਮੰਨੇ ਹੋਰ ਕਿਹਦੀ ਮੰਨੂ? ਕਾਂਗਰਸ ਦੀ ਮੰਨਣਗੇ, ਅਕਾਲੀ ਦਲ ਦੀ ਮੰਨਣਗੇ, ਭਾਜਪਾ ਦੀ ਮੰਨਣਗੇ? ਤੇ ਜੇ ਤੁਹਾਡੀ ਕਿਉਂ ਨਹੀਂ ਮੰਨਦੀ? ਕੀ ਗੱਲ, ਤੁਸੀਂ ਤਾਂ ਨਹੀਂ ਕਿਸੇ ਗੱਲ 'ਚ ਕਾਣੇ? ਹੁਣ MLA ਸਾਹਿਬ ਤਾਂ ਹੱਥ ਖੜੇ ਕਰ ਗਏ। ਫਿਰ MLA ਸਾਹਿਬ ਕਹਿੰਦੇ ਮੈਂ 7 ਦਿਨਾਂ ਦਾ ਟਾਈਮ ਦਿੰਨਾ ਅਫਸਰਾਂ ਨੂੰ, ਨਹੀਂ ਮੈਂ ਹੜਤਾਲ ਤੇ ਬੈਠੂ। ਲੈ, ਜਿਨ੍ਹਾਂ ਨੇ 2 ਸਾਲਾਂ 'ਚ ਨਹੀਂ ਕੀਤਾ ਉਹ 7 ਦਿਨਾਂ 'ਚ ਕੀ ਕਰ ਦੇਣਗੇ?
ਮੈਨੂੰ ਲੱਗਦਾ
ਤੁਸੀਂ ਇਲਜ਼ਾਮ ਲਾਉਣੇ ਹੋ, ਉਹ ਫਿਰ ਹੁਣ ਕਿੱਥੋਂ ਕਰ ਦੇਣਗੇ? ਫੇਰ ਜੀ ਕਿ ਤੁਸੀਂ ਹੜਤਾਲ ਤੇ ਬੈਠੋਗੇ, ਕਮਾਲ ਦੀ ਗੱਲ, ਲੋਕਾਂ ਨੇ ਤੁਹਾਨੂੰ ਹੜਤਾਲ ਤੇ ਬਿਠਾਉਣ ਦੇ ਲਈ MLA ਬਣਾਇਆ। ਉਹ ਕਹਿੰਦੇ ਕਿ ਗਰਾਊਂਡ ਦੀ ਰਿਐਲਿਟੀ ਉਹਨਾਂ ਨੂੰ ਪਤਾ ਨਹੀਂ ਜਿਹੜੇ ਉੱਪਰ ਆ। ਹੁਣ ਉੱਪਰ ਕੌਣ ਨੇ? ਕੀ ਮੁੱਖ ਮੰਤਰੀ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਤੋਂ ਉੱਪਰ ਵੀ ਕੋਈ ਹੈਗਾ? ਤੁਸੀਂ ਕਹਿੰਦੇ ਹੋ ਕਿ ਗਰਾਊਂਡ ਰਿਐਲਿਟੀ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਪਹੁੰਚਾਉਂਦੇ, ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਮੈਨੂੰ ਤਾਂ ਤਾਹਾਂ ਤੋਂ ਜਾਂਦੀ ਕੀੜੀ ਵੀ ਦਿਸ ਜਾਂਦੀ ਹੈ, ਤੇ ਫਿਰ ਐਡਾ ਵੱਡਾ ਬੁੱਢਾ ਨਾਲਾ ਨਹੀਂ ਦਿਸਿਆ ਜਿੱਤੇ ਇਸ ਤੋਂ ਪਹਿਲਾਂ ਸਿਆਸਤ ਕਰਦੇ ਰਹੇ ਨੇ। ਫਿਰ ਇਹ ਮੰਨੀਏ ਜੋ ਤੁਸੀਂ ਨੀਂਹ ਪੱਥਰ ਧਰਿਆ ਸੀ ਉਹ ਤੁਸੀਂ ਲੋਲੀਪੌਪ ਦਿੱਤਾ ਸੀ, ਉਦੋਂ ਲੋਕਾਂ ਨੂੰ ਖੁਸ਼ ਕੀਤਾ ਸੀ। ਅਸਲ ਦੇ ਵਿੱਚ ਮੈਨੂੰ ਲੱਗਦਾ ਸਿਆਸਤਦਾਨਾਂ ਦੇ ਲਈ ਬੁੱਢਾ ਨਾਲਾ ਸਫਾਈ ਦੇ ਲਈ ਨਹੀਂ, ਸਿਆਸਤਦਾਨਾਂ ਦੇ ਲਈ ਬੁੱਢਾ ਨਾਲਾ ਸਿਆਸਤ ਦੇ ਲਈ, ਤੇ ਇਹ ਸਿਆਸਤ ਉਹ ਆਏ ਸਾਲ ਕਰਦੇ ਰਹਿੰਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ, ਤੁਹਾਡੇ ਲਈ। ਗੱਲ ਕਰਾਂਗੇ ਬੁੱਢੇ ਦਰਿਆ ਦੀ। ਬੁੱਢਾ ਦਰਿਆ ਸੀ ਜੋ, ਉਹ ਸਰਕਾਰਾਂ ਦੀ ਨਲਾਇਕੀ ਕਰਕੇ ਬੁੱਢਾ ਨਾਲਾ ਬਣ ਚੁੱਕਿਆ ਹੈ। ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਉਹਦੇ ਬਾਰੇ ਗੱਲ ਜ਼ਰੂਰ ਹੁੰਦੀ ਹੈ, ਸਮਾਜਿਕ ਜਥੇਬੰਦੀਆਂ ਵੀ ਕਰਦੀਆਂ ਗੱਲ, ਪਰ ਗੱਲ ਸਿਰੇ ਨਹੀਂ ਚੜ੍ਹਦੀ। ਹੁਣ ਫੇਰ ਬੁੱਢੇ ਦਰਿਆ ਦੀ ਗੱਲ ਚਰਚਾ 'ਚ ਆਈ ਹੈ। ਇੱਕ MLA ਆਪਣਾ ਹੀ ਨੀਂਹ ਪੱਥਰ ਤੋੜਦਾ। ਕੀ ਗੱਲ ਹੋਈ ਸਾਰੀ, ਕਿਉਂ ਉਹਨੂੰ ਆਪ ਤੋੜਨਾ ਪਿਆ ਨੀਂਹ ਪੱਥਰ, ਸਰਕਾਰ ਦੀ ਕੀ ਮਨਸ਼ਾ ਹੈ, ਇਹ ਤੇ ਅਸੀਂ ਗੱਲ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ jass grewal ਨੇ। ਜੱਸ, ਕਿਵੇਂ ਦੇਖਦੇ ਹੋ? ਕਹਿੰਦੇ ਗੋਗੀ ਸਾਹਿਬ MLA ਨੇ, ਉਹਨਾਂ ਨੇ ਕੋਈ ਨੀਂਹ ਪੱਥਰ ਤੋੜਿਆ ਬੁੱਢੇ ਨਾਲੇ ਵਾਲਾ।
ਆਪਾਂ ਜੇ ਥੋੜਾ ਪਿੱਛੇ ਚਲੇ ਜਾਈਏ, ਕਿਉਂਕਿ ਬੁੱਢੇ ਨਾਲੇ ਤੇ ਹਮੇਸ਼ਾ ਸਿਆਸਤ ਹੁੰਦੀ ਆਈ ਹੈ, ਇਹਦਾ ਕੋਈ ਸ਼ੱਕ ਨਹੀਂ।
ਹੂੰ ਹੂੰ ਹੂੰ
ਤਕਰੀਬਨ ਕਿਹਾ ਜਾਂਦਾ ਕਿ 1.5 ਲੱਖ ਦੀ ਆਬਾਦੀ ਆ ਲੁਧਿਆਣੇ ਦੀ, ਜਿਹੜੀ ਨੂੰ ਬੁੱਢਾ ਨਾਲਾ ਪ੍ਰਭਾਵਿਤ ਕਰਦਾ।
ਹੂੰ ਹੂੰ
ਜੇ 2011 ਦੇ ਵਿੱਚ ਜਾਈਏ ਤਾਂ ਕੇਂਦਰੀ ਮੰਤਰੀ ਨੇ ਜੈ ਰਾਮ ਰਮੇਸ਼, ਉਹ ਆਉਂਦੇ ਨੇ, ਕਹਿੰਦੇ ਬੈਕਟੀਰੀਆ ਤੇ ਮੱਛੀਆਂ ਛੱਡ ਕੇ ਜਾਂਦੇ ਨੇ, ਤੇ ਕਿਹਾ ਇਹ ਜਾਂਦਾ ਕਿ ਇਹ ਭਾਈ ਹੁਣ ਇਹਦੀ ਸਫਾਈ ਹੋਊਗੀ, ਬੁੱਢਾ ਨਾਲਾ ਸਾਫ਼ ਹੋਊਗਾ।
ਹੂੰ ਜੀ, ਹੂੰ
ਬੁੱਢਾ ਨਾਲਾ ਸਾਫ਼ ਨਹੀਂ ਹੁੰਦਾ, ਪਰ ਸਿਆਸਤ ਜ਼ਰੂਰ ਹੋ ਜਾਂਦੀ ਹੈ।
ਹੂੰ
ਉਸ ਤੋਂ ਬਾਅਦ ਅੱਗੇ ਆਉਣੇ ਆ, ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਵੀ 3.5 ਕਰੋੜ ਦੇ ਤਕਰੀਬਨ ਸਫਾਈ ਦੇ ਲਈ ਜਿਹੜਾ ਫੰਡ ਜਾਰੀ ਕੀਤਾ ਜਾਂਦਾ, ਫੰਡ ਜਿਹੜਾ ਹੈਗਾ ਉਹ ਜ਼ਰੂਰ ਲੱਗ ਗਿਆ, ਪਰ ਸਫਾਈ ਨਹੀਂ ਹੋਈ।
ਹੂੰ
ਸਿਆਸਤ ਭਾਵੇਂ ਇੱਥੇ ਵੀ ਜ਼ਰੂਰ ਹੋ ਗਈ, ਪਰ ਸਫਾਈ ਨਹੀਂ ਹੋਈ। 2017 ਦੇ ਵਿੱਚ ਆ ਜਾਓ, ਨਵਜੋਤ ਸਿੱਧੂ ਦੇ ਵੱਲੋਂ ਸੰਤ ਸੀਚੇਵਾਲ ਹੋਰਾਂ ਨੂੰ ਵੀ ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੌਂਪ ਦਿੱਤੀ ਜਾਂਦੀ ਹੈ ਕਿ ਭਾਈ ਇਸ ਚੀਜ਼ ਨੂੰ ਤੁਸੀਂ ਸਾਫ਼ ਕਰਨਾ ਹੈ। ਉਸ ਤੋਂ ਅੱਗੇ ਫਿਰ ਕਹਿੰਦੇ ਨੇ ਕਿ ਇੱਕ ਹੋਰ ਸੀ, ਉਹਨਾਂ ਦਾ ਮੇਰਾ ਹੁਣ ਨਾਮ ਨਹੀਂ ਧਿਆਨ ਚ ਆ ਰਿਹਾ, ਉਹਨਾਂ ਨੂੰ ਵੀ ਇਹਦੀ ਸੌਂਪੀ ਜਾਂਦੀ ਹੈ ਜ਼ਿੰਮੇਵਾਰੀ, ਉਹਨਾਂ ਦੇ ਵੱਲੋਂ ਟਾਸਕ ਫੋਰਸ ਬਣਾਈ ਜਾਂਦੀ ਹੈ। ਉਦੇ ਸਿੰਘ ਸ਼ਾਇਦ ਨਾਮ ਆ ਉਹਨਾਂ ਦਾ, ਉਦੇ ਸਿੰਘ ਸੀ, ਤਾਂ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਆ। ਉਹਨਾਂ ਦੇ ਵੱਲੋਂ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਿਹਾ ਜਾਂਦਾ ਕਿ ਬੁੱਢਾ ਨਾਲਾ ਉਦੋਂ ਤੱਕ ਸਾਫ਼ ਨਹੀਂ ਹੋ ਸਕਦਾ ਜਦੋਂ ਤੱਕ ਇਸ ਦੇ ਵਿੱਚ ਫੈਕਟਰੀਆਂ ਤੇ ਨਾਲ ਹੀ ਜਿਹੜੀਆਂ ਡਾਇਰੀਆਂ ਨੇ ਉਹਨਾਂ ਦਾ ਪਾਣੀ ਪੈਣਾ ਬੰਦ ਨਹੀਂ ਹੁੰਦਾ। ਅੱਗੇ ਆਉਣੇ ਆ ਤਾਂ 2020 ਦੇ ਵਿੱਚ ਕੀ ਹੁੰਦਾ? 2020 ਦੇ ਵਿੱਚ ਇੱਕ ਪ੍ਰੋਜੈਕਟ ਜਿਹੜਾ ਹੈਗਾ ਆ, ਜਦੋਂ ਕੋਵਿਡ ਦਾ ਟਾਈਮ ਸੀ, ਇੱਕ ਪ੍ਰੋਜੈਕਟ ਨੂੰ ਜਿਹੜੀ ਮਾਨਤਾ ਦਿੱਤੀ ਜਾਂਦੀ ਆ, ਜਿਸ ਦੇ ਤਹਿਤ ਤਕਰੀਬਨ 650 ਕਰੋੜ ਦਾ ਪ੍ਰੋਜੈਕਟ ਆ ਉਹ ਪਾਸ ਕੀਤਾ ਜਾਂਦਾ ਹੈ ਕਿ ਭਾਈ ਜਿਹਦੇ ਤਹਿਤ ਬੁੱਢੇ ਨਾਲੇ ਦੀ ਸਫਾਈ ਹੋਣੀ ਆ, ਜਿਹਦੇ ਵਿੱਚੋਂ ਕੁਝ ਪਰਸੈਂਟ ਸੂਬਾ ਸਰਕਾਰ ਦਾ ਹੀ, ਕੁਝ ਪਰਸੈਂਟ ਨਗਰ ਨਿਗਮ ਦਾ ਸੀ, ਕੁਝ ਪਰਸੈਂਟ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਦੇ ਵੱਲੋਂ ਆਉਣਾ ਸੀ। ਪਰ 2020 ਤੋਂ ਲੈ ਕੇ, ਹਾਲਾਂਕਿ ਇਹ 2022 ਤੱਕ ਜਿਹੜਾ ਇਹਦਾ ਟਾਈਮ ਪੀਰੀਅਡ ਸੀ ਉਹ ਪੂਰਾ ਹੋ ਜਾਣਾ ਸੀ ਕਿ 2022 ਤੱਕ ਬੁੱਢਾ ਨਾਲਾ ਜਿਹੜਾ ਉਹ ਸਾਫ਼ ਹੋ ਜਾਣਾ, ਸਫਾਈ ਹੋ ਜਾਣੀ ਹੈ। ਹੋਇਆ ਕੁਛ ਇਦਾਂ, 2022 ਦੇ ਵਿੱਚ ਚੋਣਾਂ ਸੀ ਤਾਂ ਇਹ ਪ੍ਰੋਜੈਕਟ ਚੋਣਾਂ ਦੀ ਭੇਂਟ ਚੜ ਗਿਆ, ਭਾਵ ਉਸ ਵੇਲੇ ਇਹ ਸਾਫ਼ ਨਹੀਂ ਹੋ ਸਕਿਆ। ਉਸ ਤੋਂ ਬਾਅਦ ਕੀ ਆਉਂਦਾ? ਉਸ ਤੋਂ ਬਾਅਦ ਜਦੋਂ ਨਵੀਂ ਸਰਕਾਰ ਬਣਦੀ ਆ ਤਾਂ ਨਵੀਂ, ਹੁਣ ਆਪਾਂ ਉੱਥੇ ਨੀਂਹ ਪੱਥਰ ਤੇ ਆ ਰਹੇ ਜਿਸ ਨੀਂਹ ਪੱਥਰ ਦੀ ਤੁਸੀਂ ਗੱਲ ਕੀਤੀ ਸੀ। ਨਵੀਂ ਸਰਕਾਰ ਬਣਦੀ ਆ ਤਾਂ ਸ਼ਾਇਦ ਮਈ ਦਾ, ਜੇ ਮੈਂ ਗਲਤ ਨਹੀਂ ਤਾਂ ਮਈ ਦਾ ਮਹੀਨਾ ਸੀ, ਮਈ 2022 ਦੇ ਵਿੱਚ ਜਿਹੜਾ ਇੱਕ ਨੀਂਹ ਪੱਥਰ ਰੱਖਿਆ ਜਾਂਦਾ ਆ MLA ਸਾਹਿਬ ਦੇ ਵੱਲੋਂ, ਜਿਵੇਂ ਲਿਖਾਉਂਦੇ ਹੁੰਦੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ, ਕਿ ਭਾਈ ਇਹਨਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਸਾਫ਼ ਸਫਾਈ ਜਿਹੜੀ ਆ ਪ੍ਰੋਪਰ ਤੌਰ ਤੇ ਹੋਊਗੀ, ਪ੍ਰੋਪਰ ਰੂਪ ਦੇ ਵਿੱਚ ਜਿਹੜੀ ਆ ਉਹ ਸਾਫ਼ ਸਫਾਈ ਹੋਊਗੀ ਬੁੱਢੇ ਨਾਲੇ ਦੀ। ਪਰ ਅਸਲ ਦੇ ਵਿੱਚ ਹੁੰਦਾ ਕੀ ਆ, ਜੇ ਅੱਜ ਵੀ ਤੁਸੀਂ ਚੱਲ ਜਾਓ, ਹੁਣ ਜਿਹੜੇ ਇਲਜ਼ਾਮ MLA ਸਾਹਿਬ ਨੇ ਲਾਏ ਆ, MLA ਸਾਹਿਬ ਕਹਿੰਦੇ ਨੇ ਕਿ ਤਕਰੀਬਨ 90% ਰਕਮ ਜਿਹੜੀ ਆ ਬਣਦੀ ਆ, ਜਿਸ ਤਰ੍ਹਾਂ 650 ਕਰੋੜ ਦਾ ਪ੍ਰੋਜੈਕਟ ਸੀ, 590 98 ਦੇ ਨੇੜੇ ਤੇੜੇ ਕੁਝ ਕਰੋੜ ਰੁਪਈਆ ਬਣਦਾ, ਕਹਿੰਦੇ ਇਹਨਾਂ 90% ਰਕਮ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਆ, ਉਸ ਕੰਪਨੀ ਨੂੰ ਜਾਰੀ ਕਰ ਦਿੱਤੀ ਗਈ ਆ, ਭਾਵ ਕੰਪਨੀ ਦੇ ਜੇਬਾਂ ਦੇ ਵਿੱਚ ਉਹ ਰਕਮ ਚਲੀ ਗਈ, ਪਰ ਬੁੱਢਾ ਨਾਲਾ ਜਿਉਂਦਾ ਤਿਉਂ ਆ। ਉਹ ਕਹਿੰਦੇ ਨੇ ਕਿ 2 ਸਾਲ ਹੋ ਚੱਲੇ ਨੇ ਪਰ ਬੁੱਢੇ ਨਾਲੇ ਦੀ ਸਫਾਈ ਜਿਹੜੀ ਆ ਉਹ ਨਹੀਂ ਹੋਈ। ਉਸ ਕਰਕੇ ਉਹਨਾਂ ਨੇ ਅੱਜ ਨੀਂਹ ਪੱਥਰ ਤੋੜ ਦਿੱਤਾ। ਹੁਣ ਨੀਂਹ ਪੱਥਰ ਤੋੜਿਆ, ਇੱਥੇ ਕੁਝ ਗੱਲਾਂ ਉਹਨਾਂ ਦੇ ਆਪਣੇ ਬਿਆਨ ਜਿਹੜੇ ਸੀ ਉਹ ਕਿਤੇ ਨਾ ਕਿਤੇ ਇਹ ਸਾਬਤ ਕਰ ਰਹੇ ਸੀ ਕਿ ਜਾਂ ਤਾਂ ਉਹ ਸਰਕਾਰ ਤੋਂ ਬਾਗੀ ਚੱਲ ਰਹੇ ਆ ਤੇ ਜਾਂ ਫਿਰ ਅਫਸਰਸ਼ਾਹੀ ਉਹਨਾਂ ਦੇ ਹੱਥ ਹੇਠ ਨਹੀਂ, ਜਾਂ ਅਫਸਰਸ਼ਾਹੀ ਉਹਨਾਂ ਦੀ ਮੰਨਦੀ ਨਹੀਂ। ਹਾਲਾਂਕਿ ਇਹ ਤਾਂ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਗਏ, ਉਹ ਕਹਿੰਦੇ ਨੇ ਕਿ ਕੁਝ ਅਫਸਰ, ਕੁਝ ਕਰਪਟ ਅਫਸਰਾਂ ਦੇ ਕਰਕੇ, ਕੁਝ ਅਫਸਰ ਐਸੇ ਨੇ ਜਿਨ੍ਹਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ, ਜਿਨ੍ਹਾਂ ਕਰਕੇ ਉਹ ਲੋਕ ਕੰਮ ਨਹੀਂ ਕਰ ਰਹੇ। ਹੁਣ ਇੱਥੇ MLA ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਜੀ, ਸੂਬੇ ਦੇ ਵਿੱਚ ਸਰਕਾਰ ਤੁਹਾਡੀ ਆ, ਮੁੱਖ ਮੰਤਰੀ ਸਾਹਿਬ ਤੁਹਾਡੇ ਨੇ, ਅਫਸਰਸ਼ਾਹੀ ਤੁਹਾਡੀ ਆ, ਫਿਰ ਅਫਸਰਸ਼ਾਹੀ ਤੁਹਾਡੇ ਹੱਥਾਂ ਦੇ ਵਿੱਚ ਆ ਤਾਂ ਫਿਰ ਕੰਮ ਕਿਉਂ ਨਹੀਂ ਕਰ ਰਹੀ?
92 MLA ਤੁਹਾਨੂੰ ਦਿੱਤੇ ਨੇ, ਪੰਜਾਬ ਦੇ ਲੋਕਾਂ ਨੇ ਦਿੱਤੇ ਨੇ। ਲੁਧਿਆਣਾ ਵੈਸਟ ਦੇ ਤੁਸੀਂ MLA ਹੋ, ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ ਆ, ਤੁਹਾਨੂੰ ਲੋਕਾਂ ਨੇ ਸਿਰ ਤੇ ਬਿਠਾਇਆ, MLA ਬਣਾਇਆ, ਤੁਸੀਂ ਆਪਣੇ ਹੱਥ ਖੜੇ ਕਰੀ ਜਾਂਦੇ ਹੋ ਕਿ ਅਫਸਰਸ਼ਾਹੀ ਸਾਡੀ ਮੰਨਦੀ ਨਹੀਂ। ਫਿਰ ਇੱਕ ਗੱਲ ਹੋਰ ਆ, ਦੋ ਗੱਲਾਂ ਕਹਿ ਗਏ, ਕਹਿੰਦੇ ਨੇ ਕਿ ਜਿਹੜੇ ਅਫਸਰ ਨੇ ਉੱਪਰ ਜਾ ਕੇ ਸਹੀ ਜਾਣਕਾਰੀ ਜਿਹੜੀ ਉੱਪਰ ਨਹੀਂ ਪਹੁੰਚਾਉਂਦੇ, ਕਹਿੰਦੇ ਮੁੱਖ ਮੰਤਰੀ ਸਾਹਿਬ ਤਾਂ ਕੰਮ ਕਰ ਰਹੇ ਆ। ਹੁਣ ਮੈਨੂੰ ਇੱਥੇ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਸਾਹਿਬ ਤੋਂ ਉੱਪਰ ਕੌਣ ਆ? ਤੁਸੀਂ ਇਹ ਕਹਿ ਰਹੇ ਹੋ ਕਿ ਉੱਪਰ ਜਾਣਕਾਰੀ ਸਹੀ ਨਹੀਂ ਪਹੁੰਚਾਉਂਦੇ, ਨਾਲੇ ਹਾਲਾਂਕਿ ਮੁੱਖ ਮੰਤਰੀ ਸਾਹਿਬ ਇਸ ਤੋਂ ਪਹਿਲਾਂ ਵੀ ਦੌਰਾ ਇੱਕ ਵਾਰੀ ਆ ਕੇ ਕਰ ਚੁੱਕੇ ਆ। ਉਹ ਕਹਿੰਦੇ ਕਿ ਗਰਾਊਂਡ ਦੀ ਰਿਐਲਿਟੀ ਉਹਨਾਂ ਨੂੰ ਪਤਾ ਨਹੀਂ ਜਿਹੜੇ ਉੱਪਰ ਆ। ਹੁਣ ਉੱਪਰ ਕੌਣ ਨੇ? ਕੀ ਮੁੱਖ ਮੰਤਰੀ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਤੋਂ ਉੱਪਰ ਵੀ ਕੋਈ ਹੈਗਾ?
ਬਿਲਕੁਲ।
ਇਹ ਤੁਸੀਂ ਆਪਣੀਆਂ ਗੱਲਾਂ ਦੇ ਵਿੱਚ ਕਹਿ ਰਹੇ ਹੋ। ਤੇ ਜੇਕਰ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੋ ਕਿ ਗਰਾਊਂਡ ਰਿਐਲਿਟੀ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਪਹੁੰਚਾਉਂਦੇ, ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਮੈਨੂੰ ਤਾਂ ਤਾਹਾਂ ਤੋਂ ਜਾਂਦੀ ਕੀੜੀ ਵੀ ਦਿਸ ਜਾਂਦੀ ਹੈ, ਤੇ ਫਿਰ ਐਡਾ ਵੱਡਾ ਬੁੱਢਾ ਨਾਲਾ ਨਹੀਂ ਦਿਸਿਆ ਜਿੱਤੇ ਇਸ ਤੋਂ ਪਹਿਲਾਂ ਸਿਆਸਤ ਕਰਦੇ ਰਹੇ ਨੇ। ਕੁਲਤਾਰ ਸੰਧਵਾਂ ਸਪੀਕਰ ਨੇ, ਉਹ ਵੀ ਕਹਿੰਦੇ ਰਹੇ ਨੇ ਕਿ ਭਾਈ ਇਹਦੀ ਸਫਾਈ ਜਿੰਨੀ ਜਲਦੀ ਹੋ ਸਕਦੀ ਹੈ ਉਨੀ ਜਲਦ ਤੋਂ ਜਲਦੀ ਮੁਕੰਮਲ ਕੀਤੀ ਜਾਵੇ, ਪਰ ਨਹੀਂ ਹੋਈ। ਤਾਂ ਹੁਣ ਰੌਲਾ ਇੱਥੇ ਪੈ ਰਿਹਾ, ਹੁਣ ਅਸਲ ਰੌਲਾ, ਅੰਦਰਲਾ ਰੌਲਾ ਕੀ ਹੈ, ਚਲੋ ਉਹ ਤਾਂ ਇਹ ਜਾਣਦੇ ਨੇ, ਪਰ ਅਫਸਰਸ਼ਾਹੀ ਤੇ ਸਿੱਧੇ ਇਲਜ਼ਾਮ ਜਿਹੜੇ ਆ ਉਹ ਗੁਰਪ੍ਰੀਤ ਗੋਗੀ ਲਾ ਰਹੇ ਨੇ। ਗੁਰਪ੍ਰੀਤ ਗੋਗੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਫਸਰ ਭਾਈ ਸਾਡੀ ਗੱਲ ਨਹੀਂ ਮੰਨਦੇ। ਮੈਨੂੰ ਸਮਝ ਨਹੀਂ ਆਉਂਦੀ, ਅਫਸਰਸ਼ਾਹੀ ਸਰਕਾਰ ਦੀ ਗੱਲ ਨਾ ਮੰਨੇ ਹੋਰ ਕਿਹਦੀ ਮੰਨੂ? ਕਾਂਗਰਸ ਦੀ ਮੰਨਣਗੇ, ਅਕਾਲੀ ਦਲ ਦੀ ਮੰਨਣਗੇ, ਭਾਜਪਾ ਦੀ ਮੰਨਣਗੇ? ਤੇ ਜੇ ਤੁਹਾਡੀ ਕਿਉਂ ਨਹੀਂ ਮੰਨਦੀ? ਕੀ ਗੱਲ, ਤੁਸੀਂ ਤਾਂ ਨਹੀਂ ਕਿਸੇ ਗੱਲ 'ਚ ਕਾਣੇ ਜਿਹੜੇ ਤੁਹਾਡੀ ਨਹੀਂ ਉਹ ਮੰਨਦੇ? ਕਾਰਨ ਕੀ ਹੋ ਸਕਦਾ? ਫਿਰ ਜਿਹੜੇ ਤੁਸੀਂ ਉੱਪਰਲਿਆਂ ਦੀ ਗੱਲ ਕਰਦੇ ਹੋ, ਉਹ ਉੱਪਰਲੇ ਹੈ ਕਿਹੜੇ ਨੇ? ਫਿਰ ਇਹ ਪਹਿਲੀ ਵਾਰ ਹੋਇਆ ਅਸਲ ਦੇ ਵਿੱਚ, ਇਹ ਚੀਜ਼ ਜਿਹੜੀ ਆ ਪਹਿਲੀ ਵਾਰ ਹੋਈ। ਸ਼ਾਇਦ ਤੁਸੀਂ ਵੀ ਆਪਣੇ ਕਰੀਅਰ ਦੇ ਵਿੱਚ ਹੁਣ ਤੱਕ ਇਹ ਚੀਜ਼ ਨਾ ਸੁਣੀ ਹੋਵੇ ਕਿ MLA ਦੇ ਵੱਲੋਂ ਨੀਂਹ ਪੱਥਰ ਰੱਖਿਆ ਜਾਂਦਾ, 2 ਸਾਲਾਂ ਬਾਅਦ ਉਸੇ MLA ਦੇ ਵੱਲੋਂ ਉਹ ਨੀਂਹ ਪੱਥਰ ਪੱਟ ਦਿੱਤਾ ਜਾਂਦਾ, ਕਹਿੰਦਾ ਕੰਮ ਨਹੀਂ ਹੋਇਆ।
ਬਿਲਕੁਲ
ਫਿਰ ਭਾਈ ਕੰਮ ਕਿਹਦੇ ਕੋਲ ਜਾ ਕੇ ਕਰਾਈਏ?
ਇਹਦੇ ਵਿੱਚ ਇੱਕ ਹੋਰ ਵੀ ਗੱਲ ਖੜੀ ਹੁੰਦੀ ਹੈ, ਸਵਾਲ ਖੜਾ ਹੁੰਦਾ ਹੈ ਵੀ ਜਿਵੇਂ ਉੱਥੋਂ ਰਾਜਾ ਵੜਿੰਗ ਬਣੇ ਨੇ ਮੈਂਬਰ ਆਫ ਪਾਰਲੀਮੈਂਟ, ਉੱਥੇ ਧਾਕੜ ਸਿਮਰਜੀਤ ਬੈਂਸ ਦੇ ਦੋ ਭਰਾ, ਉਹ ਧਾਕੜ ਸਿਆਸਤਦਾਨ, ਪਰ ਉਹ ਵੀ ਕਦੇ ਬੋਲੇ ਨਹੀਂ ਇਸ ਮਸਲੇ ਤੇ। ਉਹ ਬੁੱਢਾ ਨਾਲਾ ਲੁਧਿਆਣੇ ਦੇ ਨਾਲ ਨਾਲ ਹੋਰ ਸਾਰੇ ਪੰਜਾਬ ਨੂੰ ਆਪਦੀ ਲਿਫਟ 'ਚ ਲੈ ਰਿਹਾ, ਬਿਮਾਰੀਆਂ ਵੰਡ ਰਿਹਾ।
ਮਤਲਬ ਬੋਲਣਾ ਤਾਂ ਇਹ ਹੈ ਨਾ ਕਿ ਬੋਲਦੇ ਤਾਂ ਦੇਖੋ ਰਹੇ ਆ, ਪਰ ਬੋਲਦੇ ਉਦੋਂ ਰਹੇ ਆ ਜਦੋਂ ਵੋਟਾਂ ਹੁੰਦੀਆਂ। ਭਾਵ 2011 ਤੋਂ ਗੱਲ ਕਰ ਲਈਏ, ਜਦੋਂ ਤੋਂ ਜੈਰਾਮ ਰਮੇਸ਼ ਹੋਰਾਂ ਦੇ ਵੱਲੋਂ ਕਹਿੰਦੇ ਨੇ ਕਿ ਭਾਈ ਅਸੀਂ ਬੁੱਢੇ ਨਾਲੇ ਦੀ ਸਫਾਈ ਦੇ ਲਈ ਕੋਈ ਬੈਕਟੀਰੀਆ ਪਾਏ ਆ, 11 ਤੋਂ ਲੈ ਕੇ 24 ਆ ਗਿਆ ਹੁਣ। ਤਾਂ ਮਤਲਬ ਇੰਨਾ ਸਮਾਂ 13 ਸਾਲ ਤੁਹਾਨੂੰ ਹੋ ਚੱਲੇ ਆ, ਤੇ 13 ਸਾਲਾਂ ਦੇ ਵਿੱਚ ਹਾਲੇ ਤੱਕ ਬੁੱਢੇ ਨਾਲੇ ਦੀ ਸਫਾਈ ਨਹੀਂ ਹੋਈ। ਅਸਲ ਦੇ ਵਿੱਚ ਮੈਨੂੰ ਲੱਗਦਾ ਸਿਆਸਤਦਾਨਾਂ ਦੇ ਲਈ ਬੁੱਢਾ ਨਾਲਾ ਸਫਾਈ ਦੇ ਲਈ ਨਹੀਂ, ਸਿਆਸਤਦਾਨਾਂ ਦੇ ਲਈ ਬੁੱਢਾ ਨਾਲਾ ਸਿਆਸਤ ਦੇ ਲਈ ਆ, ਤੇ ਇਹ ਸਿਆਸਤ ਉਹ ਆਏ ਸਾਲ ਕਰਦੇ ਰਹਿੰਦੇ ਆ। ਹੁਣ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ, ਕਹਿੰਦੇ ਨੇ ਕਿ ਫੈਕਟਰੀਆਂ ਜਿੰਨਾ ਗੰਦ ਫੈਕਟਰੀਆਂ ਪਾਉਂਦੀਆਂ ਨੇ ਜਾਂ ਜਿੰਨਾ ਦੂਸ਼ਿਤ ਉਹਨੂੰ ਫੈਕਟਰੀਆਂ ਕਰਦੀਆਂ ਨੇ, ਉਹਨੂੰ ਜਿਹੜੇ ਹੈਗੇ ਡੇਅਰੀਆਂ ਕਰਦੀਆਂ ਨੇ, ਉਹਨਾਂ ਕੋਈ ਕਰਦਾ ਹੀ ਨਹੀਂ। ਹੁਣ ਇਹ ਦੇਖੋ ਨਾ ਕਿ ਫੈਕਟਰੀਆਂ ਕਿੰਨਾਂ ਦੀਆਂ ਨੇ? ਕੋਈ ਆਮ ਜ਼ਿਮੀਂਦਾਰ ਦੀ 2 ਕਿੱਲਿਆਂ ਵਾਲੀ ਦੀ, 3 ਕਿੱਲਿਆਂ ਵਾਲੀ ਦੀ, 4 ਕਿੱਲਿਆਂ ਦੀ ਫੈਕਟਰੀ ਤਾਂ ਹੈ ਨਹੀਂ। ਫੈਕਟਰੀਆਂ ਵੱਡੇ ਧਨਾੜਾਂ ਦੀਆਂ ਨੇ, ਵੱਡੇ ਕਾਰਪੋਰੇਟਾਂ ਦੀਆਂ ਨੇ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਕਾਰਪੋਰੇਟ, ਇਹ ਵੱਡੇ ਧਨਾੜ ਜਾ ਕੇ ਵੋਟਾਂ ਵੇਲੇ, ਚੋਣਾਂ ਵੇਲੇ ਜੀ ਹਜ਼ੂਰੀ ਇਹਨਾਂ ਲੀਡਰਾਂ ਦੀ ਕਰਦੇ ਹੋਣਗੇ? ਮੈਨੂੰ ਲੱਗਦਾ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਜੇ ਨਾ ਕਰਦੇ ਹੁੰਦੇ ਤਾਂ ਫਿਰ ਇਹ ਐਸੀ ਕੀ ਮਜਾਲ ਸੀ ਕਿ ਹੁਣ ਤੱਕ ਬੁੱਢਾ ਨਾਲਾ ਸਾਫ਼ ਹੀ ਨਾ ਹੋਇਆ ਹੁੰਦਾ? ਕਿ ਹੁਣ ਜਿਹੜੀ 1.5 ਲੱਖ ਆਬਾਦੀ ਇਹਦੇ ਅਧੀਨ ਆਉਂਦੀ ਹੈ, ਕੱਲੀ ਲੁਧਿਆਣੇ ਦੀ ਕਹਿ ਰਿਹਾ ਮੈਂ, ਕੱਲੀ ਲੁਧਿਆਣੇ ਦੀ ਕਹਿ ਰਿਹਾ, ਉਸ ਤੋਂ ਬਾਅਦ ਵਲੀਪੁਰ ਪਿੰਡ ਦੇ ਵਿੱਚ ਜਾ ਕੇ ਨਾਲਾ ਸਤਲੁਜ ਦੇ ਵਿੱਚ ਮਿਲਦਾ, ਕੱਲੀ ਲੁਧਿਆਣੇ ਦੀ 1.5 ਲੱਖ ਆਬਾਦੀ ਇਹਦੇ ਅਧੀਨ ਆਉਂਦੀ ਆ। ਕੀ ਗੱਲ ਸਾਡੇ ਲੀਡਰਾਂ ਨੂੰ, ਸਾਡੇ MLA ਨੂੰ, ਸਾਡੇ ਐਮਪੀਆਂ ਨੂੰ ਉਹ ਨਹੀਂ ਦੀਂਦੇ, ਕੱਲੇ ਧਨਾੜ ਦਿਖਦੇ ਆ? ਤੁਹਾਨੂੰ ਕੀ ਲੱਗਦਾ ਕਿ ਜੇਕਰ ਸਰਕਾਰ ਚਾਹੇ ਤਾਂ ਇਹ ਪਾਣੀ ਜਿਹੜਾ ਫੈਕਟਰੀਆਂ ਦਾ ਪੈਂਦਾ ਗੰਦਾ, ਉਹ ਰੁਕ ਨਹੀਂ ਸਕਦਾ? ਕਿਉਂ ਨਹੀਂ ਰੁਕ ਸਕਦਾ? ਰੁਕ ਸਕਦਾ ਆ। ਤਾਂ ਫਿਰ ਸਵਾਲ ਤਾਂ ਇੱਥੇ ਹੀ ਖੜੇ ਹੁੰਦੇ ਨੇ ਕਿ ਸਰਕਾਰਾਂ ਕਰਦੀਆਂ ਕਿਉਂ ਨਹੀਂ? ਹੁਣ MLA ਸਾਹਿਬ ਤਾਂ ਹੱਥ ਖੜੇ ਕਰ ਗਏ, ਫਿਰ MLA ਸਾਹਿਬ ਕਹਿੰਦੇ ਮੈਂ 7 ਦਿਨਾਂ ਦਾ ਟਾਈਮ ਦਿੰਦਾ ਅਫਸਰਾਂ ਨੂੰ, ਨਹੀਂ ਮੈਂ ਹੜਤਾਲ ਤੇ ਬੈਠੂੰ, ਲੈ ਭੁੱਖ ਹੜਤਾਲ ਕਰੂੰ, ਕੁਝ ਵੀ ਕਰੂੰ।
ਨਹੀਂ ਉਹ
ਤਾਂ ਮਤਲਬ ਇਹ ਕਿੱਥੋਂ ਤੋਂ ਹੋ ਗਿਆ? ਹੁਣ MLA ਅਫਸਰਾਂ ਨੂੰ ਟਾਈਮ ਬਈ ਭਾਈ 7 ਦਿਨਾਂ ਦਾ ਟਾਈਮ ਆ ਤੁਹਾਡੇ ਕੋਲੇ, ਕੰਮ ਕਰ ਦਿਓ। ਜਿਨ੍ਹਾਂ ਨੇ 2 ਸਾਲਾਂ 'ਚ ਨਹੀਂ ਕੀਤਾ ਉਹ 7 ਦਿਨਾਂ 'ਚ ਕੀ ਕਰ ਦੇਣਗੇ?
ਮੈਨੂੰ ਲੱਗਦਾ ਹੂੰ ਹੂੰ ਹੂੰ
ਤੁਸੀਂ ਇਲਜ਼ਾਮ ਲਾਉਣੇ ਹੋ, ਉਹ ਫਿਰ ਹੁਣ ਕਿੱਥੋਂ ਕਰ ਦੇਣਗੇ? ਫੇਰ ਜੀ ਕਿ ਤੁਸੀਂ ਹੜਤਾਲ ਤੇ ਬੈਠੋਗੇ, ਕਮਾਲ ਦੀ ਗੱਲ।
ਹੂੰ
ਲੋਕਾਂ ਨੇ ਤੁਹਾਨੂੰ ਹੜਤਾਲ ਤੇ ਬਿਠਾਉਣ ਦੇ ਲਈ MLA ਬਣਾਇਆ, ਲੋਕਾਂ ਨੇ ਤੁਹਾਨੂੰ ਕੰਮ ਕਰਾਉਣ ਦੇ ਲਈ MLA ਬਣਾਇਆ।
ਹੂੰ
ਤੁਸੀਂ ਵੀ ਬੁੱਢੇ ਨਾਲੇ ਦੇ ਨਾਂ ਤੇ ਵੋਟਾਂ ਲਈਆਂ ਹੋਣਗੀਆਂ ਤੇ ਅੱਜ ਹੱਥ ਖੜੇ ਕਰੀ ਜਾਂਦੇ ਹੋ ਕਿ ਸਾਤਾ ਬੁੱਢੇ ਨਾਲਾ ਸਾਫ਼ ਨਹੀਂ ਹੁੰਦਾ।
ਹੂੰ।
ਫਿਰ ਤੁਸੀਂ ਨਹੀਂ ਕਰਨਾ ਤਾਂ ਹੋਰ ਕੌਣ ਕਰੂ? ਜਿੰਨ ਉਤਰੂ ਤਾਂ ਤੋਂ।
ਮੈਨੂੰ ਲੱਗਦਾ ਨਾ MLA ਸਾਹਿਬ ਨੂੰ ਆਪਦਾ ਰੁਤਬਾ ਦਾ ਨਹੀਂ ਪਤਾ, ਕਿਹੜੇ ਅਫਸਰ ਨਾਂ ਨਸਰ ਕਰਨੇ ਚਾਹੀਦੇ ਆ, ਜਿਹੜੇ ਅਫਸਰ ਤੁਹਾਡੀ ਸਰਕਾਰ ਦੀ ਸਾਖ ਖਰਾਬ ਕਰ ਰਿਹਾ ਤੇ ਲੋਕਾਂ ਦੇ ਖਿਲਾਫ ਜਾ ਰਿਹਾ।
ਹੂੰ ਹੂੰ ਹੂੰ
MLA ਦਾ ਰੁਤਬਾ ਤਾਂ ਚੀਫ ਸੈਕਟਰੀ ਤੋਂ ਵੱਡਾ ਹੁੰਦਾ। ਕਿਹੜੇ ਅਫਸਰ DC ਤਾਂ ਬਹੁਤ ਛੋਟਾ MLA ਦੇ ਬਰਾਬਰ, ਤਾਂ ਫਿਰ ਉਹ ਨਸਰ ਕਿਉਂ ਨਹੀਂ ਕਰਦੇ?
ਗੱਲ
ਉਹਨੇ ਕੰਪਲੇਂਟ ਕਰਨੀ ਚਾਹੀਦੀ ਹੈ ਤੇ ਧਰਨੇ ਲਾਉਣ ਦੀ ਥਾਂ ਤੇ।
ਮੈਂ ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਵੀ ਕਹੀ ਨਾ ਕਿ ਕਿਤੇ ਤੁਹਾਡੇ 'ਚ ਤਾਂ ਨਹੀਂ ਕੋਈ ਕਾਣ, ਕਿਤੇ ਤੁਹਾਡੀ ਤਾਂ ਨਹੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ, ਪੁੱਗ ਤਾਂ ਖਤਮ ਹੋ ਗਈ?
ਹੂੰ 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 ਹੂੰ
ਕਿਉਂਕਿ ਇਹ ਵੀ ਸੁਣਨ ਦੇ ਵਿੱਚ ਆਉਂਦਾ ਨਾ, ਕਹਿੰਦੇ ਨੇ ਕਿ ਜਿਹੜਿਆਂ ਦੀ ਥੋੜੀ ਬਹੁਤੀ ਭ੍ਰਿਸ਼ਟਾਚਾਰੀ ਸਾਹਮਣੇ ਆ ਜਾਂਦੀ ਆ, ਤੇ ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਨਾ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ, ਤਾਂ ਕਹਿੰਦੇ ਨੇ ਕਿ ਉਹ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ
ਇਹ ਸੁਣਿਆ ਆਪਾਂ, ਮਤਲਬ ਸੁਣਿਆ, ਤਾਂ ਹੁਣ ਕਿਤੇ ਐਸਾ ਕੁਝ ਤਾਂ ਨਹੀਂ ਚੱਲ ਰਿਹਾ ਜਿਹੜੀ ਤੁਹਾਡੀ ਤਹਾਂ ਤੱਕ ਸੁਣੀ ਨਹੀਂ ਜਾ ਰਹੀ?
ਹੂੰ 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 ਹੂੰ
MLA ਜੇ ਚਾਹੇ ਤਾਂ ਕੀ ਨਹੀਂ ਕਰ ਸਕਦਾ ਜੀ?
ਬਿਲਕੁਲ। ਹੂੰ
ਇੱਥੇ ਪਿਛਲੇ ਦਿਨੀ ਮੈਂ ਇੱਕ ਸਰਪੰਚ ਨਾਲ interview ਕਰੀ, ਉਹ ਕਹਿੰਦਾ ਸਰਪੰਚ ਪਿੰਡ ਦਾ ਮੁੱਖ ਮੰਤਰੀ ਹੁੰਦਾ।
ਹੂੰ
ਜੇ ਸਰਪੰਚ ਇੱਕ ਪਿੰਡ ਦਾ ਮੁੱਖ ਮੰਤਰੀ ਹੋ ਸਕਦਾ ਤਾਂ ਭਾਈ ਇੱਕ MLA ਆਪਦੇ ਹਲਕੇ ਦਾ ਮੁੱਖ ਮੰਤਰੀ ਕਿਉਂ ਨਹੀਂ ਹੋ ਸਕਦਾ?
ਹੂੰ ਬਿਲਕੁਲ।
ਜੇ ਉਹ ਆਪਦੇ ਹਲਕੇ ਦੇ ਵਿੱਚ ਚਾਹੇ ਤਾਂ ਕੰਮ ਕਿਉਂ ਨਹੀਂ ਕਰਵਾ ਸਕਦਾ?
ਹੂੰ ਹੂੰ
ਫਿਰ ਇਹ ਮੰਨੀਏ ਜੋ ਤੁਸੀਂ ਨੀਂਹ ਪੱਥਰ ਧਰਿਆ ਸੀ ਉਹ ਤੁਸੀਂ ਲੋਲੀਪੌਪ ਦਿੱਤਾ ਸੀ, ਉਦੋਂ ਲੋਕਾਂ ਨੂੰ ਖੁਸ਼ ਕੀਤਾ ਸੀ ਤੁਹਾਨੂੰ, ਫਿਰ ਤੁਹਾਨੂੰ ਅੱਜ ਕਿਵੇਂ ਯਾਦ ਆ ਗਈ 2-2.5 ਸਾਲਾਂ ਬਾਅਦ?
ਬਿਲਕੁਲ। ਹੂੰ ਹੂੰ
ਕੰਮ ਨਹੀਂ ਹੋ ਰਿਹਾ ਸੀ, ਇਸ ਤੋਂ ਪਹਿਲਾਂ ਤੁਸੀਂ ਕਿੰਨੇ ਵਾਰ ਦੀਆਂ ਸ਼ਿਕਾਇਤਾਂ ਕੀਤੀਆਂ, ਕਿਸ ਕਿਸ ਕੋਲੇ ਗਏ?
ਹੂੰ ਹੂੰ
ਕੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਇਹ ਗੱਲ ਹੈ ਤੇ ਤੁਹਾਡੇ ਇਲਾਕੇ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ ਪਰ ਕੰਮ ਨਹੀਂ ਹੋ ਰਿਹਾ, ਕੀ ਇਹ ਮਸਲਾ ਤੁਸੀਂ ਵਿਧਾਨ ਸਭਾ ਦੇ ਵਿੱਚ ਚੱਕਿਆ, ਨਸ਼ਰ ਕੀਤਾ?
ਹੂੰ ਹੂੰ ਹੂੰ
ਨਹੀਂ ਕੀਤਾ। ਤਾਂ ਫਿਰ ਹੁਣ ਕੀ ਕੀ ਗੱਲ ਹੀਰੋ ਬਣਨ ਦੇ ਲਈ ਇਹ ਚੀਜ਼ਾਂ ਕਰ ਰਹੇ ਹੋ ਜਾਂ ਆਪਣੀ ਸਰਕਾਰ ਤੋਂ ਬਾਗੀ ਚੱਲ ਰਹੇ ਹੋ? ਅਸਲ ਦੇ ਵਿੱਚ ਕਰ ਕੀ ਰਹੇ ਹੋ?
ਹੂੰ
ਅਸਲੀਅਤ ਜਿਹੜੀ ਕੀ ਆ ਉਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਜੂ। ਪਰ ਇਹ ਆ ਕਿ ਯਾਰ ਲੀਡਰਾਂ ਨੂੰ ਇਹੀ ਹੈ ਕਿ ਬੁੱਢੇ ਨਾਲੇ ਤੇ ਸਿਆਸਤ ਕਰਨੀ ਛੱਡ ਦਿਓ, ਬਹੁਤ ਹੋ ਗਿਆ।
ਹੂੰ
ਕਾਂਗਰਸ ਨੇ ਸਿਆਸਤ ਕਰ ਲਈ, ਸ਼੍ਰੋਮਣੀ ਅਕਾਲੀ ਦਲ ਨੇ ਸਿਆਸਤ ਕਰ ਲਈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਜਪਾ ਸੀ, ਦੋਨਾਂ ਨੇ ਸਿਆਸਤ ਕਰ ਲਈ।
ਹੂੰ
ਹੁਣ ਆਮ ਆਦਮੀ ਆ ਗਈ, ਤੁਸੀਂ ਵੀ ਸਿਆਸਤ ਕਰ ਲਈ, ਤੁਸੀਂ ਉਹਨਾਂ ਹੱਥ ਖੜੇ ਕਰ ਗਏ।
ਬਿਲਕੁਲ। ਹੂੰ ਹੂੰ ਕਾਗਜ਼ਾਂ ਛਾਪ ਹੋ ਰਿਹਾ, ਕਾਗਜ਼ਾਂ 'ਚ ਪੈਸੇ ਮਿਲ ਰਹੇ ਆ ਕੰਪਨੀਆਂ ਨੂੰ, ਸਾਰਾ ਕੁਝ ਹੋ ਰਿਹਾ।
ਸਾਫ਼ ਤਾਂ ਹੁੰਦਾ ਨਹੀਂ, ਅਸੀਂ ਤਾਂ ਇਹ ਕਰਨਾ। ਉਹ ਤਾਂ ਕਹਿ ਹੀ ਰਹੇ ਆ ਨਾ, ਉਹ ਤਾਂ ਮੁੱਖ ਮੰਤਰੀ, ਉਹ ਸੌਰੀ MLA ਸਾਹਿਬ ਨੇ ਕਹਿ ਹੀ ਦਿੱਤਾ ਨਾ ਕਿ 90 ਅਸੀਂ ਸ਼ਾਇਦ 87% ਦੇ ਚੁੱਕੇ, ਹਾਲਾਂਕਿ MLA ਸਾਹਿਬ 90 ਕਹਿੰਦੇ ਸੀ, 87% ਪੈਸਾ ਕਹਿੰਦੇ ਆ ਕਿ ਉਹ ਜਾ ਚੁੱਕਿਆ ਇਸ ਪ੍ਰੋਜੈਕਟ ਦਾ ਉਸ ਕੰਪਨੀ ਦੇ ਕੋਲੇ।
ਹੂੰ ਹੂੰ ਹੂੰ
ਮੇਨਟੇਨੈਂਸ ਦੇ ਲਈ ਵੀ ਸ਼ਾਇਦ 30 ਕਰੋੜ ਪਲੱਸ ਰੁਪਈਆ ਜਿਹੜਾ ਇੱਕ ਸਾਲ ਦੀ ਮੇਨਟੇਨੈਂਸ ਦਾ ਕਹਿੰਦੇ ਉਹ ਵੀ ਜਾ ਚੁੱਕਿਆ। ਉਹ ਤਾਂ ਕਹਿੰਦੇ ਹੁਣ ਇਹਦੀ ਜਾਂਚ ਕਰਾਉਣੀ ਹੈ। ਫਿਰ MLA ਸਾਹਿਬ ਕਹਿੰਦੇ ਜਾਂਚ ਕਰਵਾਉਣੀ ਹੁਣ, ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਜਾਂਚ ਕਰਵਾਓ। ਠੀਕ ਹੈ ਜੀ, ਪਹਿਲਾਂ ਤੁਸੀਂ ਨੀਂਹ ਪੱਥਰ ਰੱਖਿਆ, 2 ਸਾਲ ਉਹ 'ਚ ਟੱਪ ਗਏ, ਹੁਣ ਜਾਂਚ ਕਰਵਾਓਗੇ 2-2.5 ਸਾਲ ਉਹ 'ਚ ਟੱਪ ਜਾਣਗੇ, ਤੁਹਾਡੀ ਸਰਕਾਰ ਗਈ, ਤੁਸੀਂ ਕੀ ਕੀਤਾ ਫਿਰ?
ਹੂੰ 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 ਬਿਲਕੁਲ।
ਤੁਸੀਂ ਫਿਰ ਇਹੀ ਕਹਿਣ ਜੋਗੇ ਹੋਵੋਗੇ ਜੀ ਅਸੀਂ ਨੀਂਹ ਪੱਥਰ ਰੱਖਿਆ ਸੀ, ਕੰਮ ਨਹੀਂ ਕੀਤਾ, ਅਸੀਂ ਜਾਂਚ ਕਰਵਾਈ, ਹੁਣ ਉਹ ਜਾਂਚ ਜਿਹੜੀ ਆ ਚੱਲ ਰਹੀ ਆ। ਲੋਕਾਂ ਨੇ ਜਾਂਚ ਤਾਂ ਨਹੀਂ, ਤੁਹਾਡੀ ਜਾਂਚ ਤੋਂ ਤਾਂ ਨਹੀਂ ਕੁਝ ਲੈਣਾ।
ਹੂੰ
ਉਹ 2.5 ਸਾਲਾਂ ਦੇ ਵਿੱਚ ਕਿੰਨੇ ਲੋਕ ਬਿਮਾਰੀਆਂ ਨਾਲ ਗ੍ਰਸਤ ਹੋਏ ਹੋਣਗੇ ਤੇ ਆਉਣ ਵਾਲੇ 2.5 ਸਾਲਾਂ ਦੇ ਵਿੱਚ ਕਿੰਨੇ ਲੋਕ ਬਿਮਾਰੀਆਂ ਦੇ ਨਾਲ ਗ੍ਰਸਤ ਹੋਣਗੇ।
ਹੂੰ ਹੂੰ
ਤੁਹਾਡੀ ਤਾਂ ਭਾਈ ਸਿਆਸਤ ਹੋ ਗਈ, ਤੁਸੀਂ ਤਾਂ ਆਪਦਾ ਨਾਂ ਚਮਕਾ ਲਿਆ।
ਹੂੰ
ਪਹਿਲਾਂ ਨੀਂਹ ਪੱਥਰ ਰੱਖ ਕੇ ਨਾਂ ਚਮਕਾ ਲਿਆ ਸੀ, ਹੁਣ ਨੀਂਹ ਪੱਥਰ ਢਾਹ ਕੇ ਨਾਮ ਚਮਕਾ ਲਿਆ ਕਿ ਲੋਕ ਕਹਿੰਦੇ ਹੋਣਗੇ ਜੀ ਵਾਹ ਜੀ ਵਾਹ, ਵਾਹ ਜੀ ਵਾਹ, ਲੋਕਾਂ ਦੇ ਲਈ ਖੜਿਆ।
ਹੂੰ ਹੂੰ ਹੂੰ
ਉਹ ਕਹਿੰਦੇ ਕਿ ਇਹ ਨੀਂਹ ਪੱਥਰ ਮੈਨੂੰ ਟਿੱਚਰਾਂ ਕਰਦਾ ਸੀ, ਜਦੋਂ ਮੈਂ ਕੋਲ ਦੀ ਲੰਘਦਾ ਸੀ, ਇਹ ਨੀਂਹ ਪੱਥਰ ਮੈਨੂੰ ਕਹਿੰਦਾ ਸੀਗਾ ਕਿ ਭਾਈ ਮੈਂ ਹੈਗਾ, ਤੂੰ ਕੰਮ ਨਹੀਂ ਕੀਤਾ।
ਹੂੰ ਹੂੰ
2.5 ਸਾਲਾਂ ਬਾਅਦ, ਮਤਲਬ ਤੁਹਾਡੇ ਕੰਨਾਂ ਨੂੰ 2.5 ਸਾਲਾਂ ਬਾਅਦ ਨੀਂਹ ਪੱਥਰ ਦੀ ਆਵਾਜ਼ ਸੁਣੀ, ਇਹ ਤੋਂ ਪਹਿਲਾਂ ਨੀਂਹ ਪੱਥਰ ਦੀ ਆਵਾਜ਼ ਨਹੀਂ ਸੁਣੀ।
ਹੂੰ ਹੂੰ ਅਸਲੀਅਤ ਤਾਂ ਇਹ ਹੈ ਵੀ ਹੂੰ ਹੂੰ ਹੂੰ
ਫਿਰ ਇੱਕ ਗੱਲ ਹੋਰ ਵੀ ਹੈ ਨਾ, ਤੁਹਾਨੂੰ ਨੀਂਹ ਪੱਥਰ ਦੀ ਆਵਾਜ਼ ਤਾਂ ਸੁਣ ਗਈ, ਜਿਹੜੇ ਲੋਕ ਵਿਲਕਦੇ ਉੱਥੇ ਆ ਉਹ ਨਹੀਂ ਤੁਹਾਨੂੰ ਸੁਣੇ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੁੰਦਾ, ਕੈਂਸਰ ਟ੍ਰੇਨ ਜਿਹੜੀ ਜਾਂਦੀ ਆ ਉਹ ਨਹੀਂ ਤੁਹਾਨੂੰ ਸੁਣੀ, ਕੈਂਸਰ ਬੈਲਟ ਜਿਹੜਾ ਬਣਿਆ ਉਹ ਨਹੀਂ ਤੁਹਾਨੂੰ ਦਿਖਿਆ।
ਹੂੰ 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 ਹੂੰ
ਤੁਹਾਨੂੰ ਨੀਂਹ ਪੱਥਰ ਦੀ ਆਵਾਜ਼ ਜਿਹੜੀ 2.5 ਸਾਲਾਂ ਬਾਅਦ ਉਹ ਜ਼ਰੂਰ ਸੁਣ ਗਈ।
ਹੂੰ ਮਤਲਬ ਟੀਚਰ ਸ਼ਬਦ ਨਾ ਗਲਤ ਆਪਦੀ ਵਰਤ ਗਏ।
ਹੂੰ ਹੂੰ
ਅਸਲ 'ਚ ਜਿਹੜੇ ਸਿਆਸਤਦਾਨ ਹੈ ਉਹ ਲੋਕਾਂ ਨੂੰ ਟਿੱਚਰਾਂ ਕਰਦੇ ਆ, ਇਹੋ ਜਿਹੇ ਨੀਂਹ ਪੱਥਰ ਰੱਖ ਕੇ, ਵਾਧੂ ਦੇ ਬਿਆਨ ਦੇ ਕੇ, ਇਹੋ ਜਿਹੇ ਡਰਾਮੇ ਕਰਕੇ।
ਨਾਲ ਇਹ ਵੀ ਹੈ ਨਾ, ਇੱਕ ਨੀਂਹ ਪੱਥਰ ਦੀ ਗੱਲ ਤਾਂ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਜੋ ਸੱਤਾ ਦੇ ਵਿੱਚ ਨਹੀਂ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਨੀਂਹ ਪੱਥਰ ਤੇ ਮੇਰਾ ਨਾਂ ਕਿਉਂ ਆਊਗਾ, ਮੈਂ ਕਿਹੜਾ ਤਿੰਨ ਇੱਕ ਦਾ ਮਸਾਲਾ ਰਲਾਇਆ, ਮੈਂ ਕਿਹੜਾ ਇੱਟਾਂ ਫੜਾਈਆਂ, ਮੈਂ ਕਿਹੜਾ ਇੱਥੇ ਬਰੇਤੀ ਫੜਾਈ ਆ, ਉਹਨਾਂ ਦੇ ਨਾਮ ਕਿਉਂ ਨਹੀਂ, ਤਾਂ ਹੁਣ ਮਿਸਤਰੀਆਂ ਦੇ ਨਾਮ ਕਿਉਂ ਨਹੀਂ, ਤਾਂ ਹੁਣ ਉਹਨਾਂ ਨੀਹਾਂ ਪੱਥਰਾਂ 'ਤੇ ਆਪਦੇ ਨਾਮ ਆ।
ਹੂੰ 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 ਮਿਸਤਰੀਆਂ ਦੇ ਹੋਰ। ਹੂੰ
ਪਰ ਉਹੀ ਨੀਂਹ ਪੱਥਰ ਉੱਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਲਿਖਿਆ ਹੋਇਆ ਸੀ, ਥੱਲੇ MLA ਜਿਹੜਾ ਹੈਗਾ ਗੋਗੀ, ਗੁਰਪ੍ਰੀਤ ਗੋਗੀ ਲਿਖਿਆ ਹੋਇਆ ਸੀ, ਉਹਨੂੰ ਅੱਜ ਢਾਹ ਰਹੇ ਸੀ।
ਹੂੰ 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 ਹੂੰ
ਹਾਲਾਂਕਿ ਹੋਇਆ ਇਹ ਪਹਿਲੀ ਵਾਰੀ ਆ ਕਿ ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਵਾਕਿਆ ਦੇ ਵਿੱਚ ਲੋਕਾਂ ਦੇ ਲਈ ਸਟੈਂਡ ਲਿਆ, ਕਿ ਵਾਕਿਆ ਦੇ ਵਿੱਚ ਪੰਜਾਬ ਦੇ ਲਈ ਸਟੈਂਡ ਲਿਆ, ਕਿ ਵਾਕਿਆ ਦੇ ਵਿੱਚ ਆਪਣੇ ਹਲਕੇ ਦੇ ਲਈ ਸਟੈਂਡ ਲਿਆ, ਜਾਂ ਫਿਰ ਜਿਵੇਂ ਨੀਂਹ ਪੱਥਰ ਲਾ ਕੇ ਇਹਨਾਂ ਨੇ ਆਪਣੀ ਵਾਹਵਾਹੀ ਖੱਟੀ ਸੀ, ਉਵੇਂ ਹੁਣ ਨੀਂਹ ਪੱਥਰ ਪੱਟ ਕੇ ਵੀ ਆਪਣੀ ਵਾਹਵਾਹੀ ਖੱਟੀ ਹੋਊਗੀ।
ਹੂੰ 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 ਹੂੰ।